ਜਿਸ ਤਰ੍ਹਾਂ ਕਿ ਸਾਡੀਆਂ ਭੈਣਾਂ ਕਹਿੰਦੀਆਂ ਪ੍ਰੈਸ ਦੀ ਨਾ ਜ਼ਰੂਰਤ ਪਵੇ, ਇਸ ਤਰ੍ਹਾਂ ਦੀ ਵੈਰਾਈਟੀ ਹੈ ਜੀ ਮਸਲੀਨ ਕਾਟਨ ਦੀ। ਤੁਸੀਂ ਲੈਸ ਲਾ ਕੇ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਪਹਿਲਾਂ ਵੱਡੇ ਪਣੇ ਦੇ ਕੈਮਰਿਕ ਕਾਟਨ ਦੇ ਸੂਟ ਹੈ। ਇਹ ਸੂਟ ਤੁਸੀਂ ਸਾਡੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਮੈਚਿੰਗ ਆਪਾਂ ਚਿਕਨ ਨਾਲ ਕਰਾਂਗੇ। ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਬਹੁਤ ਟ੍ਰੈਂਡਿੰਗ ਚੱਲ ਰਿਹਾ ਜੀ ਡਿਜ਼ਾਈਨ। ਇਸ ਦੀ ਵੀਡੀਓ ਵੀ ਆਪਾਂ ਲਾਵਾਂਗੇ ਸੂਟ ਦੀ ਵੀਡੀਓ ਦੇ ਉੱਪਰ, ਤੁਸੀਂ ਦੇਖ ਸਕਦੇ ਹੋਗੇ। ਆਪਣੇ ਕੋਲ ਕੈਮਰਿਕ ਕਾਟਨ 'ਚ ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਸੂਟ ਆ ਜੀ ਸਿਮਰ ਦੇ ਵਿੱਚ। 1100 ਸੂਟ ਰੇਟ ਰਹਿਣ ਵਾਲਾ ਜੀ ਇਹਨਾਂ ਸੂਟਾਂ ਦਾ। ਪਿਓਰ ਮਸਲੀਨ ਦੇ ਦੁਪੱਟੇ ਤੁਹਾਨੂੰ ਹੁਣ ਸੂਟ ਦਿਖਾ ਰਹੇ ਹਾਂ। ਇਹਨਾਂ ਸੂਟਾਂ ਉੱਪਰ ਨੀਡਲ ਵਰਕ ਕਰਿਆ ਹੈ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਪਿਓਰ ਦੇ ਦੁਪੱਟੇ ਲੱਗੇ ਹੋਏ ਨੇ ਪਿਓਰ ਮਸਲੀਨ ਦੇ। ਸਿਮਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ। ਸਿਮਰ ਦੇ ਅਸੀਂ ਤੁਹਾਨੂੰ ਦੋ ਤਿੰਨ ਵੈਰਾਈਟੀਆਂ ਦਿਖਾਵਾਂਗੇ ਅਲੱਗ-ਅਲੱਗ ਸਟੱਫ ਦੇ ਵਿੱਚ। ਜਿਸ ਤਰ੍ਹਾਂ ਕਿ ਇਹ ਆਪਣੇ ਕੋਲੇ ਵਰਕ ਵਾਲੇ ਸੂਟ ਨੇ। ਸਵਾਗਤ ਹੈ ਸਾਡਾ PunjabiSilayiKadayi ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਜੀ। ਰੇਟ ਬਹੁਤ ਜਾਇਜ਼ ਰਹਿਣ ਵਾਲੇ ਨੇ। ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਪ੍ਰਾਈਜ਼ ਆਪਾਂ ਨਾਲ ਦੀ ਨਾਲ ਸ਼ੋਅ ਕਰਾਂਗੇ। ਸ਼ਿਪਿੰਗ ਚਾਰਜ ਫ੍ਰੀ ਰਹੂਗਾ, ਕੈਸ਼ ਔਨ ਡਿਲੀਵਰੀ ਹੈਗੀ ਆ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕੈਮਰਿਕ ਕਾਟਨ ਦੇ ਸੂਟ ਲੈ ਕੇ ਤੁਹਾਡੇ ਲਈ ਵੱਡੇ ਪਣੇ 'ਚ, ਵੱਡੇ ਪਣੇ ਦੇ ਕੈਮਰਿਕ ਕਾਟਨ ਦੇ ਸੂਟ ਹੈ। ਇਹ ਸੂਟ ਤੁਸੀਂ ਸਾਡੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਮੈਚਿੰਗ ਆਪਾਂ ਚਿਕਨ ਨਾਲ ਕਰਾਂਗੇ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋਗੇ, 500 ਪ੍ਰਾਈਜ਼ ਰਹੂਗਾ, 500 ਪ੍ਰਾਈਜ਼ ਰਹੂ ਜੀ। ਜੇਕਰ ਤੁਸੀਂ ਆਲ ਓਵਰ ਸੂਟ ਲਓਗੇ ਤਾਂ ਵੀ 500 ਪ੍ਰਾਈਜ਼ ਰਹੂਗਾ। ਜੇਕਰ ਤੁਸੀਂ 2 ਮੀਟਰ ਚਿਕਨ ਨਾਲ ਲਓ, ਚਿਕਨ ਨਾਲ। ਕਲਰ ਤੁਹਾਨੂੰ ਅਸੀਂ ਦਿਖਾਉਂਦੇ। ਪਹਿਲਾਂ ਆਪਣੇ ਕੋਲੇ ਪਰਪਲ ਕਲਰ, ਬਹੁਤ ਸੋਹਣੇ ਕਲਰ ਨੇ। ਵਾਈਟ ਚਿਕਨ ਦੇ ਵਿੱਚ ਤੁਸੀਂ ਕਿਸੇ ਨਾਲ ਵੀ ਮੈਚ ਕਰ ਸਕਦੇ ਹੋਗੇ। ਜੇ ਤੁਹਾਨੂੰ ਹੁਣ ਕਲਰ ਦਿਖਾ ਰਹੇ, ਇਹ ਵੀ ਬਹੁਤ ਸੋਹਣਾ ਕਲਰ ਆ, ਪੈਰਟ ਕਲਰ ਆ ਗਿਆ। ਮੈਚਿੰਗ ਸੂਟ ਵੀ ਬਣਾ ਸਕਦੇ ਹੋ ਤੁਸੀਂ, ਆਲ ਓਵਰ ਸੂਟ ਵੀ ਬਣਾ ਸਕਦੇ ਹੋ। 500 ਪ੍ਰਾਈਜ਼ ਰਹੂ ਜੀ। ਕੈਮਰਿਕ ਕਾਟਨ ਦੇ ਵੱਡੇ ਪਣੇ ਦੇ ਸੂਟ ਆਪਣੇ ਕੋਲ। ਜੇਕਰ ਤੁਸੀਂ ਵੱਡੇ ਪਣੇ ਦਾ ਆਲ ਓਵਰ ਸੂਟ ਲਓਗੇ, 3.5 ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ। ਇਹ ਸਾਰੀ ਆਪਣੇ ਕੋਲੇ ਮੈਚਿੰਗ ਆ, 500 ਪ੍ਰਾਈਜ਼ ਰਹੂ ਜੀ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ, ਮੈਚਿੰਗ ਵੀ ਸੂਟ ਵੀ ਸਿਲੈਕਟ ਕਰ ਸਕਦੇ ਹੋਗੇ, ਆਲ ਓਵਰ ਵੀ। ਸ਼ਿਪਿੰਗ ਚਾਰਜ ਫ੍ਰੀ ਰਹੂਗਾ, ਕੈਸ਼ ਔਨ ਡਿਲੀਵਰੀ ਹੈਗੀ ਹੈ। ਇੱਕ ਤੁਹਾਨੂੰ ਅਸੀਂ ਹੋਰ ਛੋਟੀ ਜਿਹੀ ਰਿਕਵੈਸਟ ਕਰਨੀ ਸੀਗੀ, ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ 70% ਲੋਕਾਂ ਨੇ ਸਾਡੀ ਵੀਡੀਓ ਜ਼ਰੂਰ ਦੇਖਦੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ। ਤੁਸੀਂ ਵੀਡੀਓ ਦੇ ਵਿੱਚ ਆਪਣੇ ਪਿੰਡ ਦਾ ਨਾਮ, ਆਪਣਾ ਨਾਮ ਜ਼ਰੂਰ ਦੱਸਿਆ ਕਰੋ। ਵੀਡੀਓ ਦੇ ਨੀਚੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਨਾਮ ਵੀ ਲੈ ਸਕੀਏ, ਤੁਹਾਡੇ ਪਿੰਡ ਦਾ ਨਾਮ ਵੀ ਲੈ ਸਕੀਏ।
ਮਸਲੀਨ ਕਾਟਨ ਦੇ ਸੂਟ ਲੈ ਕੇ ਆਉਂ ਤੁਹਾਡੇ ਲਈ, ਬਹੁਤ ਸੋਹਣੇ ਮੈਚਿੰਗ ਸੂਟ ਨੇ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਜਿਸ ਤਰ੍ਹਾਂ ਕਿ ਸਾਡੀਆਂ ਭੈਣਾਂ ਕਹਿੰਦੀਆਂ ਪ੍ਰੈਸ ਦੀ ਨਾ ਜ਼ਰੂਰਤ ਪਵੇ, ਇਸ ਤਰ੍ਹਾਂ ਦੀ ਵੈਰਾਈਟੀ ਹੈ ਜੀ ਮਸਲੀਨ ਕਾਟਨ ਦੀ। ਤੁਸੀਂ ਲੈਸ ਲਾ ਕੇ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਪਹਿਲਾਂ ਆਪਣੇ ਕੋਲੇ ਪਰਪਲ ਕਲਰ ਆ। ਇਸ ਡਿਜ਼ਾਈਨ ਵਿੱਚ ਚਾਰ ਕਲਰ ਦਿਖਾਵਾਂਗੇ ਤੁਹਾਨੂੰ। ਡਿਜ਼ਾਈਨ ਆਪਣੇ ਕੋਲੇ ਬਹੁਤ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਪ੍ਰਾਈਜ਼ ਸਿਰਫ 450, 450 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ ਹੈ। ਦੂਸਰਾ ਹੈਗਾ ਮਸਟਰਡ ਕਲਰ। ਮਸਟਰਡ ਕਲਰ ਵੀ ਬਹੁਤ ਸੋਹਣਾ ਕਲਰ ਹੈਗਾ। ਵੈਰਾਈਟੀ ਸਾਰੀ ਬਹੁਤ ਵਧੀਆ। ਪੀਕੋਕ ਸ਼ੇਡ ਆ ਗਿਆ ਜੀ। ਪੀਕੋਕ ਸ਼ੇਡ ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ, ਬਾਹਰ ਅੰਦਰ ਵਾਲੇ ਸੂਟ ਵੀ ਬਣਾ ਸਕਦੇ ਹੋ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਕਲਰ ਨਹੀਂ ਫੇਡ ਹੁੰਦੇ। ਮਹਿਰੂਨ ਕਲਰ, ਕੋਈ ਵੀ ਕਲਰ ਨਹੀਂ ਫੇਡ ਹੁੰਦੇ। ਦੂਸਰਾ ਡਿਜ਼ਾਈਨ ਹੈਗਾ ਆਪਣੇ ਕੋਲ, ਤੁਹਾਨੂੰ ਫਟਾਫਟ ਦਿਖਾ ਰਹੇ ਹਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੂਸਰਾ ਡਿਜ਼ਾਈਨ ਵੀ ਬਹੁਤ ਸੋਹਣਾ, mustard colour, wine shade colour, ਬਹੁਤ ਸੋਹਣੇ ਡਿਜ਼ਾਈਨ ਨੇ। ਮੈਚਿੰਗ ਸੂਟ ਆ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਮਹਿਰੂਨ ਕਲਰ ਆ। ਇਹਨਾਂ ਵਿੱਚ ਤੁਸੀਂ ਕੋਈ ਵੀ ਕਲਰ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ। ਇਹ ਵੀ ਆਪਣੇ ਕੋਲੇ ਫਰੋਜੀ ਕਲਰ। ਇੱਕ ਇਹ ਡਿਜ਼ਾਈਨ ਆਪਣੇ ਕੋਲੇ, ਇਹ ਡਿਜ਼ਾਈਨ ਵੀ ਬਹੁਤ ਪਿਆਰਾ ਡਿਜ਼ਾਈਨ ਆ। ਫਲਾਵਰ ਬਣੇ ਹੋਏ ਨੇ, ਮਹਿਰੂਨ ਕਲਰ ਆ ਗਏ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਮਸਟਰਡ ਕਲਰ, ਕੋਈ ਵੀ ਕੰਪਲੇਂਟ ਨਹੀਂ ਆਉਂਦੀ ਇਸ ਕੱਪੜੇ ਵਿੱਚ। ਪੀਕੋਕ ਸ਼ੇਡ ਆ ਗਈ ਜੀ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ। ਪ੍ਰਾਈਸ ਸਿਰਫ 450, ਸ਼ਿਪਿੰਗ ਚਾਰਜ ਫ੍ਰੀ ਆ। 450 ਪ੍ਰਾਈਜ਼ ਆ ਜੀ। ਇਹ ਹੈਗਾ ਆਪਣੇ ਕੋਲੇ ਤੀਸਰਾ ਡਿਜ਼ਾਈਨ, ਡਿਜ਼ਾਈਨ ਵੀ ਬਹੁਤ ਸੋਹਣਾ। ਚੌਥਾ ਡਿਜ਼ਾਈਨ ਆ ਗਿਆ ਜੀ। ਪੰਜ ਡਿਜ਼ਾਈਨ ਨੇ ਆਪਣੇ ਕੋਲ ਇਸ ਕੱਪੜੇ ਵਿੱਚ, ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਫਲਾਵਰ ਦਾ ਡਿਜ਼ਾਈਨ ਬਣਾਇਆ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਫਲਾਵਰ ਦਾ ਵੀ ਆਪਣੇ ਕੋਲ। Mustard colour, peacock shade colour, ਪੰਜ ਡਿਜ਼ਾਈਨ ਨੇ ਆਪਣੇ ਕੋਲੇ। ਪ੍ਰਾਈਸ ਸਿਰਫ 450, ਸ਼ਿਪਿੰਗ ਚਾਰਜ ਫ੍ਰੀ ਆ। ਘਰ ਬੈਠੇ ਸੂਟ ਮੰਗਵਾ ਸਕਦੇ ਹੋ ਤੁਸੀਂ ਆਪਣੇ ਕਿਸੇ ਪਿੰਡ ਸ਼ਹਿਰ ਵਿੱਚ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਵੈਰਾਈਟੀ ਬਹੁਤ ਵਧੀਆ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। ਇਹ ਆਪਣੇ ਕੋਲੇ ਪੰਜਵਾਂ ਡਿਜ਼ਾਈਨ ਆ ਗਿਆ, ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ ਹੈ। ਫਟਾਫਟ ਵੀਡੀਓ ਆਪਾਂ ਕਰ ਰਹੇ ਹਾਂ ਕਿਉਂਕਿ ਬਹੁਤ ਜ਼ਿਆਦਾ ਵੈਰਾਈਟੀ ਆ ਆਪਣੇ ਕੋਲੇ। ਜੋ ਵੀ ਤੁਹਾਨੂੰ ਵੈਰਾਈਟੀ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਜਿਹੜੀਆਂ ਸਾਡੇ ਭੈਣਾਂ ਬਾਹਰ ਬੈਠੇ ਨੇ, ਬਾਹਰ ਬੈਠੀਆਂ ਵੀ ਮੰਗਵਾ ਸਕਦੀਆਂ ਨੇ ਸੂਟ ਸਾਡੇ ਕੋਲੋਂ। ਜੇਕਰ ਸਿਲਾਈ ਕਰਕੇ ਮੰਗਵਾਉਣਾ, ਸਿਲਾਈ ਕਰਾ ਕੇ ਮੰਗਵਾ ਸਕਦੇ ਹੋ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਬਹੁਤ ਟ੍ਰੈਂਡਿੰਗ ਚੱਲ ਰਿਹਾ ਜੀ ਡਿਜ਼ਾਈਨ। ਇਸ ਦੀ ਵੀਡੀਓ ਵੀ ਆਪਾਂ ਲਾਵਾਂਗੇ ਸੂਟ ਦੀ ਵੀਡੀਓ ਦੇ ਉੱਪਰ, ਤੁਸੀਂ ਦੇਖ ਸਕਦੇ ਹੋਗੇ। ਆਪਣੇ ਕੋਲ ਕੈਮਰਿਕ ਕਾਟਨ 'ਚ ਸੂਟ ਆ ਜੀ। ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈਗਾ, ਕੈਮਰਿਕ ਕਾਟਨ ਦੀ ਸ਼ਰਟ ਲੱਗੀ ਹੋਈ ਹੈ। ਬਹੁਤ ਵਧੀਆ ਵੈਰਾਈਟੀ ਹੈ। ਪ੍ਰਾਈਸ ਸਿਰਫ 950, 950 ਪ੍ਰਾਈਜ਼ ਹੈ। ਫੈਂਸੀ ਸੂਟ ਬਣ ਕੇ ਤਿਆਰ ਹੁੰਦਾ ਗਰਲਿਸ਼ ਲੁੱਕ ਦਾ। ਇਹਦੀ ਵੀਡੀਓ ਆਪਾਂ ਚਲਾਵਾਂਗੇ ਉੱਪਰ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਸੂਟ ਬਣ ਕੇ ਤਿਆਰ ਹੁੰਦਾ। ਪਹਿਲਾਂ ਆਪਣੇ ਕੋਲ ਗਾਜਰੀ ਕਲਰ, ਇਹ ਹੈਗਾ ਯੈਲੋ ਕਲਰ।
ਯੈਲੋ ਕਲਰ ਤੇ ਮਹਿਰੂਨ ਕਲਰ ਦਾ ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਹੈਗਾ। ਚਾਰ ਕਲਰ ਨੇ ਇਸ ਵਿੱਚ। ਪ੍ਰਾਈਸ ਸਿਰਫ 950, ਸਿਰਫ 950 ਪ੍ਰਾਈਜ਼ ਹੈ ਜੀ। ਬਹੁਤ ਸੋਹਣੀ ਵੈਰਾਈਟੀ ਹੈ। ਇਹਨਾਂ ਸੂਟ ਪ੍ਰਿੰਟ ਸੂਟ ਨੇ ਆਪਣੇ ਕੋਲੇ, ਸਾਰੇ ਪ੍ਰਿੰਟ ਸੂਟ ਆ ਜੀ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਇਹ ਨੇ ਆਪਣੇ ਕੋਲੇ ਫਰੋਜੀ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਵੈਰਾਈਟੀ ਬਹੁਤ ਸੋਹਣੀ ਹੈਗੀ, ਅੱਜ ਦੀ ਵੈਰਾਈਟੀ ਬਹੁਤ ਸੋਹਣੀ ਹੈਗੀ, ਬਹੁਤ ਜ਼ਿਆਦਾ ਵੈਰਾਈਟੀ ਹੈਗੀ। ਸਾਰੇ ਕਾਟਨ ਦੇ ਸੂਟ ਆ, ਸਾਰੇ ਸੂਟਾਂ ਦੇ ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਫਰੋਜੀ ਕਲਰ ਆ ਗਿਆ ਆਪਣੇ ਕੋਲੇ, ਫਰੋਜੀ ਕਲਰ ਬਹੁਤ ਸੋਹਣਾ, ਪੈਰਟ ਕਲਰ। ਚਿਕਨ ਲੈ ਕੇ ਆਏ ਤੁਹਾਡੇ ਲਈ ਸਕਿਨ ਕਲਰ 'ਚ, ਸਕਿਨ ਕਲਰ ਦੀ ਚਿਕਨ ਆ। ਇਹ ਹੈਗੀ ਆਪਣੇ ਕੋਲੇ ਸੂਟਾਂ ਲਈ, ਸੂਟ ਬਣਾ ਸਕਦੇ ਹੋ। 5 ਮੀਟਰ ਦੀ ਕੱਟ ਦੇਵਾਂਗੇ। ਪ੍ਰਾਈਜ਼ ਰਹਿਣ ਵਾਲਾ 650, 650 ਪ੍ਰਾਈਜ਼ ਹੈ ਜੀ। ਕਾਟਨ ਦੇ ਵਿੱਚ ਬਹੁਤ ਸੋਹਣਾ ਇਹ ਆਪਣੇ ਕੋਲੇ ਚਿਕਨ ਦੇ ਵਿੱਚ ਕੱਪੜਾ ਤੁਸੀਂ ਲੈ ਸਕਦੇ ਹੋਗੇ। 650 ਪ੍ਰਾਈਜ਼ ਆ, 5 ਮੀਟਰ ਦੀ ਕੱਟ ਆ, 650 ਪ੍ਰਾਈਜ਼ ਰਹਿਣ ਵਾਲਾ ਜੀ। ਇਹ ਆਪਣੇ ਕੋਲ ਸਕਿਨ ਕਲਰ ਦੀ ਚਿਕਨ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਸਿਮਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ। ਸਿਮਰ ਦੇ ਅਸੀਂ ਤੁਹਾਨੂੰ ਦੋ ਤਿੰਨ ਵੈਰਾਈਟੀਆਂ ਦਿਖਾਵਾਂਗੇ ਅਲੱਗ-ਅਲੱਗ ਸਟੱਫ ਦੇ ਵਿੱਚ। ਜਿਸ ਤਰ੍ਹਾਂ ਕਿ ਇਹ ਆਪਣੇ ਕੋਲੇ ਵਰਕ ਵਾਲੇ ਸੂਟ ਨੇ, ਮੈਚਿੰਗ ਸੂਟ ਆ। ਸਿਮਰ ਦੇ ਵਿੱਚ ਸ਼ਰਟ ਲੱਗੀ ਹੋਈ ਹੈ ਜੀ, ਬਾਟਮ ਲੱਗੀ ਹੋਈ ਹੈ ਲੀਜੀ ਬੀਜੀ ਦੀ, ਬਹੁਤ ਸੋਹਣੀ ਲੀਜੀ ਬੀਜੀ ਲੱਗੀ ਹੋਈ ਹੈ। ਦੁਪੱਟੇ ਮਸਲੀਨ ਦੇ। ਇਹ ਜਿਹੜੀ ਮਸਲੀਨ ਆ ਸੈਮੀ ਆ, ਪਿਓਰ ਮਸਲੀਨ ਦੇ ਦੁਪੱਟੇ ਵੀ ਦਿਖਾਵਾਂਗੇ। ਇਹਨਾਂ ਦਾ ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਹੈ ਜੀ। 2.5 ਮੀਟਰ ਦੀ ਸ਼ਰਟ ਆ ਸਿਮਰ ਦੇ ਵਿੱਚ। ਸਿਮਰ ਦੇ ਵਿੱਚ ਆਪਣੇ ਕੋਲੇ ਕੱਪੜਾ ਆ ਗਿਆ ਜੀ। ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਸੈਂਟਰ ਦੇ ਵਿੱਚ ਇਹ ਸਾਰਾ ਵਰਕ ਬਣਿਆ ਹੋਇਆ ਹੈਗਾ, ਸੈਂਟਰ ਦੇ ਵਿੱਚ ਵਰਕ ਆ, ਸਾਈਡਾਂ ਤੇ ਪ੍ਰਿੰਟ ਬਣਿਆ ਹੋਇਆ। 950 ਪ੍ਰਾਈਜ਼, ਤੁਸੀਂ ਸਿਲੈਕਟ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲ ਲਾਈਟ ਬਰਾਊਨ ਵਾਈਨ ਸ਼ੇਡ ਆ ਗਈ, ਇਹ ਹੈਗਾ ਪੀਚ ਕਲਰ, 950 ਰੇਟ ਆ ਜੀ। ਸਿਮਰ ਦੇ ਵਿੱਚ ਆਪਣੇ ਕੋਲੇ ਸੂਟ ਆ ਗਏ, ਮਸਲੀਨ ਕਾਟਨ ਦੇ ਉੱਪਰ ਇਹ ਸਿਮਰ ਆ ਗਈ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ। ਅਲੱਗ-ਅਲੱਗ ਸਟੱਫ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਸਿਮਰ ਦੇ ਸੂਟ ਲੈ ਕੇ ਆਏ ਆ, ਮੈਚਿੰਗ ਸੂਟ ਨੇ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਗ੍ਰੇ ਕਲਰ ਆ ਗਈ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਹੈਗਾ ਸਕਿਨ ਕਲਰ, 950 ਰੇਟ ਇਹਨਾਂ ਸੂਟਾਂ ਦਾ। ਕੈਮਰਿਕ ਕਾਟਨ ਦੇ ਪਲੇਨ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਆਪਣੇ ਕੋਲੇ ਵੱਡੇ ਪਣੇ 'ਚ ਨੇ, ਵੱਡੇ ਪਣੇ ਦੇ ਕੈਮਰਿਕ ਕਾਟਨ ਦੇ ਸੂਟ ਆ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਬਹੁਤ ਵਧੀਆ, ਤੁਸੀਂ ਵਰਕ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਹੈਗਾ, ਵਰਕ ਕਰ ਸਕਦੇ ਹੋ। ਬਹੁਤ ਵਧੀਆ ਵੈਰਾਈਟੀ ਹੈ ਜੀ। ਕੈਮਰਿਕ ਕਾਟਨ ਦੇ ਸੂਟ ਆ, 550 ਪ੍ਰਾਈਜ਼, 550 ਪ੍ਰਾਈਜ਼ ਰਹੂਗਾ। ਕਲਰ ਆਪਣੇ ਕੋਲੇ ਮਹਿਰੂਨ ਆ ਗਿਆ ਜੀ, ਗ੍ਰੇ ਕਲਰ ਆ ਗਿਆ। ਇਹ ਹੈਗਾ ਆਪਣੇ ਕੋਲੇ ਡਾਰਕ ਪਿਸਤਾ ਕਲਰ, ਮਹਿੰਦੀ ਕਲਰ ਵੀ ਕਹਿ ਸਕਦੇ ਹੋਗੇ, ਗ੍ਰੀਨ ਕਲਰ, ਤੇ ਇਹ ਹੈਗਾ ਆਪਣੇ ਕੋਲੇ ਸਕਾਈ ਕਲਰ।
ਇਹ ਸਾਰੇ ਕਲਰ ਨੇ ਆਪਣੇ ਕੋਲੇ, ਤੁਸੀਂ ਸਿਲੈਕਟ ਕਰ ਸਕਦੇ ਹੋ। 550 ਪ੍ਰਾਈਸ ਰਹੂ, 3.5 ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ। ਕੈਮਰਿਕ ਕਾਟਨ ਦੇ ਸੂਟ ਪਲੇਨ। ਇਹ ਤੁਹਾਨੂੰ ਹੁਣ ਸੂਟ ਦਿਖਾ ਰਹੇ ਹਾਂ, ਇਹਨਾਂ ਸੂਟਾਂ ਉੱਪਰ ਨੀਡਲ ਵਰਕ ਕਰਿਆ ਹੈ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਪਿਓਰ ਦੇ ਦੁਪੱਟੇ ਲੱਗੇ ਹੋਏ ਨੇ, ਪਿਓਰ ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ ਨੇ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਹੈਗੀ। ਰਿਓਨ ਕਾਟਨ ਦੀ ਸ਼ਰਟ ਆ, ਕਾਟਨ ਦੀ ਬੋਟਮ ਲੱਗੀ ਹੋਈ ਹੈਗੀ। ਪਿਓਰ ਮਸਲੀਨ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ 1150। ਇਹ ਗਰਮੀਆਂ ਵਾਲੇ ਸੂਟ ਆ, ਤੁਸੀਂ ਬਾਹਰ ਅੰਦਰ ਕਿਤੇ ਵੀ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਤੁਹਾਨੂੰ ਅਸੀਂ ਅਲੱਗ-ਅਲੱਗ ਕਲਰ ਡਿਜ਼ਾਈਨ ਦਿਖਾਵਾਂਗੇ। ਪਹਿਲਾਂ ਆਪਣੇ ਕੋਲ ਸਕਾਈ ਦਾ ਕਲਰ ਸੀ, ਇਹ ਹੈਗਾ ਕਰੀਮ ਕਲਰ, ਲਾਈਟ ਕਲਰ। ਗਰਮੀਆਂ ਵਾਲੇ ਬਹੁਤ ਸੋਹਣੇ ਸੂਟ ਨੇ ਜੀ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਦੁਪੱਟੇ ਵੀ ਬਹੁਤ ਸੋਹਣੇ ਲੱਗੇ ਹੋਏ ਨੇ। ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ, ਰਿਓਨ ਕਾਟਨ ਦੀ ਸ਼ਰਟ ਆ, ਕਾਟਨ ਦੀ ਬਾਟਮ ਲੱਗੀ ਹੋਈ, 1150 ਰੇਟ। ਇਸ ਡਿਜ਼ਾਈਨ ਵਿੱਚ ਆਪਣੇ ਕੋਲ ਕਈ ਕਲਰ ਨੇ। ਸਾਡੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਪਾਰਸਲ ਫੜਨਗੇ ਉਹੀ ਬੁਕਿੰਗ ਕਰਨ, ਕਿਉਂਕਿ ਆਪਣੇ ਕੋਲੇ ਲਿਮਟ ਸਟਾਕ ਆ ਇਹ, ਇਸ ਕਰਕੇ ਤੁਸੀਂ ਉਹੀ ਪਾਰਸਲ ਫੜਨਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ। ਸਾਰੇ ਫੈਂਸੀ ਸੂਟ ਨੇ ਗਰਮੀਆਂ ਵਾਲੇ, ਬਾਹਰ ਅੰਦਰ ਤੁਸੀਂ ਕਿਤੇ ਹੀ ਪਾ ਸਕਦੇ ਹੋ, ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਇਹ ਸਾਰੇ ਕਲਰ ਇਸ ਡਿਜ਼ਾਈਨ ਵਿੱਚ ਨੇ। ਤੁਹਾਨੂੰ ਦੂਸਰਾ ਡਿਜ਼ਾਈਨ ਦਿਖਾਉਂਦੇ ਆ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਇਹਨਾਂ ਸੂਟਾਂ ਉੱਪਰ ਵੀ ਨੀਡਲ ਵਰਕ ਕਰਿਆ ਹੋਇਆ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬੋਟਮ ਆ, 2.25 ਮੀਟਰ ਦੇ ਦੁਪੱਟੇ ਦੇ। ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ। ਦੁਪੱਟੇ ਦੇਖੋ ਤੁਸੀਂ, ਪਿਓਰ ਮਸਲੀਨ ਦੇ ਬਹੁਤ ਸੋਹਣੇ ਲੱਗੇ ਹੋਏ ਨੇ। ਇਸ ਡਿਜ਼ਾਈਨ 'ਚ ਪਹਿਲਾਂ ਆਪਣੇ ਕੋਲੇ ਲੈਮਨ ਕਲਰ, ਇਹ ਹੈਗਾ ਸਕਾਈ ਕਲਰ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। 1150 ਰੇਟ, 1150 ਰੇਟ ਹੈ ਜੀ। ਪਿਓਰ ਮਸਲੀਨ ਦੇ ਦੁਪੱਟੇ ਵਾਲੇ ਫੈਂਸੀ ਸੂਟ ਲੈ ਕੇ ਆਏ ਤੁਹਾਡੇ ਲਈ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਇਹ ਕਰੀਮ ਕਲਰ ਆ ਗਿਆ ਆਪਣੇ ਕੋਲੇ। ਇਹ ਹੈਗਾ ਗ੍ਰੇ ਕਲਰ। ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਪਿੰਕ ਕਲਰ ਆ ਗਿਆ ਜੀ। ਇਸ ਡਿਜ਼ਾਈਨ ਵਿੱਚ ਇਹ ਸਾਰੇ ਆਪਣੇ ਕੋਲੇ ਕਲਰ ਨੇ। ਜਿੰਮੀ ਚੂ ਦੀ ਕੈਮਰਿਕ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਸਿਮਰ ਦਾ ਕੱਪੜਾ ਜੀ, ਜਿੰਮੀ ਚੂ ਦੀ ਕੈਮਰਿਕ ਲੱਗੀ ਹੋਈ ਹੈਗੀ ਸਿਮਰ ਦੇ ਵਿੱਚ। ਸਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ, ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ, ਕਾਟਨ ਦੀ ਬਾਟਮ ਮਿਲੂ ਜੀ। ਪ੍ਰਾਈਸ 1150, 1150 ਸੂਟ ਰੇਟ ਰਹਿਣ ਵਾਲਾ ਜੀ ਇਹਨਾਂ ਸੂਟਾਂ ਦਾ। ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਪਹਿਲਾਂ ਆਪਣੇ ਕੋਲੇ ਬਲੈਕ ਕਲਰ ਆ ਗਿਆ। ਇਹ ਸਾਰੇ ਫੈਂਸੀ ਸੂਟ ਆ। ਇਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਕਿਤੋਂ ਵੀ ਨਹੀਂ ਮਿਲੂਗੀ। ਤੁਹਾਡੇ ਲਈ ਅਸੀਂ ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਹਾਂ ਜੀ। ਇਹਨਾਂ ਉੱਪਰ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ। ਹੈਂਡ ਵਰਕ ਬਹੁਤ ਸੋਹਣਾ ਕਰਿਆ ਹੈ ਇਹਨਾਂ ਸੂਟਾਂ ਉੱਪਰ। ਕੈਮਰਿਕ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਪਿਓਰ ਮਸਲੀਨ ਦਾ ਦੁਪੱਟਾ ਲੱਗਾ, ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ। ਪਲਾਜੋ, ਸ਼ਰਾਰਾ ਤੁਸੀਂ ਕੁਝ ਵੀ ਬਣਾ ਸਕਦੇ ਹੋ। ਬਹੁਤ ਸੋਹਣੀ ਵੈਰਾਈਟੀ ਹੈ।
ਸਕਿਨ ਕਲਰ ਆ ਗਿਆ ਆਪਣੇ ਕੋਲੇ। ਕਲਰ ਚਾਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਪਿਓਰ ਮਸਲੀਨ ਦੇ ਦੁਪੱਟੇ ਨੇ, ਸਾਰੇ ਫੈਂਸੀ ਸੂਟ ਆ। 1150 ਪ੍ਰਾਈਜ਼ ਆ, 1150 ਪ੍ਰਾਈਜ਼ ਹੈ ਜੀ। ਹੈਗਾ ਆਪਣੇ ਕੋਲੇ ਪਿੰਕ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ 'ਚ। ਪਿੰਕ ਕਲਰ ਹੈਗਾ, 1150 ਪ੍ਰਾਈਜ਼ ਰਹਿਣ ਵਾਲਾ ਇਹਨਾਂ ਸੂਟਾਂ ਦਾ। ਫੈਂਸੀ ਸੂਟ ਨੇ, ਬਹੁਤ ਸੋਹਣੀ ਕੁਆਲਿਟੀ ਦੇ। ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਸੂਟ ਆ ਜੀ। ਸਿਮਰ ਦੇ ਵਿੱਚ ਸਿਮਰ ਸਿਲਕ ਦੀ ਬਾਟਮ ਲੱਗੀ ਹੋਈ ਹੈ, ਬਹੁਤ ਸੋਹਣੀ ਪਿਓਰ ਕਾਟਨ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ ਲੱਗਾ, ਕਾਟਨ ਦੀ ਬਾਟਮ ਲੱਗੀ ਹੋਈ ਹੈ। ਸ਼ਰਟ ਵੀ ਆਪਣੇ ਕੋਲੇ ਕਾਟਨ 'ਚ ਆ ਗਈ, ਸਿਮਰ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ। ਪ੍ਰਾਈਸ 1250, 1250 ਪ੍ਰਾਈਜ਼ ਹੈ ਜੀ। ਸਾਰੇ ਫੈਂਸੀ ਸੂਟ ਆ। ਇਹਨਾਂ ਸੂਟਾਂ ਉੱਪਰ ਤੁਹਾਨੂੰ ਹੈਂਡ ਵਰਕ ਵੀ ਮਿਲੂਗਾ, ਘੇਰੇ ਤੇ ਵੀ ਹੈਂਡ ਵਰਕ ਮਿਲੂ ਬਹੁਤ ਸੋਹਣਾ, ਫਲਾਵਰ ਦੇ ਵਿੱਚ ਵੀ ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਪਹਿਲਾਂ ਆਪਣੇ ਕੋਲੇ ਡਾਰਕ ਪੀਚ ਕਲਰ ਆ ਗਈ, ਕਲਰ ਸਿਲੈਕਟ ਕਰ ਸਕਦੇ ਹੋਗੇ। ਗਰਮੀਆਂ 'ਚ ਪਾਉਣ ਵਾਲੇ ਬਹੁਤ ਸੋਹਣੀ ਵੈਰਾਈਟੀ ਹੈ। 1250 ਰੇਟ ਹੈ ਇਹਨਾਂ ਸੂਟਾਂ ਦਾ। ਸੂਟ ਜੇ ਤੁਸੀਂ ਬਣਾ ਕੇ ਪਾ ਲਿਆ, ਬਹੁਤ ਸੋਹਣੀ ਸ਼ਾਈਨਿੰਗ ਦਊਗਾ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ। ਸਿਮਰ ਦੇ ਵਿੱਚ ਆਪਣੇ ਕੋਲੇ ਇਹ ਕਾਟਨ ਦੇ ਵਿੱਚ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਪਹਿਲਾਂ ਡਾਰਕ ਆਪਣੇ ਕੋਲੇ ਪੀਚ ਕਲਰ, ਇਹ ਹੈਗਾ ਆਪਣੇ ਕੋਲੇ ਕਰੀਮ ਕਲਰ। ਤੁਸੀਂ ਬਾਟਮ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਦੁਪੱਟੇ ਸਾਰਿਆਂ ਦੇ ਫੁੱਲ ਪਿਓਰ ਮਸਲੀਨ ਦੇ ਰਹਿਣ ਵਾਲੇ ਨੇ। 1250 ਰੇਟ ਇਹਨਾਂ ਸੂਟਾਂ ਦਾ। ਗਰਮੀਆਂ ਵਾਲੀ ਵੈਰਾਈਟੀ ਹੈ ਜੀ, ਬਹੁਤ ਸੋਹਣੀ। ਇਹ ਹੈਗਾ ਆਪਣੇ ਕੋਲ ਪਿਸਤਾ ਕਲਰ। ਸੋਬਰ ਜਿਹੇ ਸੂਟ ਲੈ ਕੇ ਆਏ ਤੁਹਾਡੇ ਲਈ। ਸੋਬਰ ਦੇ ਸੂਟ, ਬਹੁਤ ਸੋਹਣੀ ਕੁਆਲਿਟੀ ਦੇ ਸੂਟ ਨੇ। ਸਿਮਰ ਦੇ ਵਿੱਚ ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਕਾਟਨ ਦੇ ਸੂਟ ਆ ਜੀ। ਡਾਰਕ ਸਕਿਨ ਕਲਰ ਆ ਗਿਆ ਆਪਣੇ ਕੋਲੇ। ਇਸ ਡਿਜ਼ਾਈਨ ਵਿੱਚ ਪੰਜ ਕਲਰ ਨੇ। ਇਹ ਹੈਗਾ ਫਰੋਜੀ ਕਲਰ, 1250 ਪ੍ਰਾਈਜ਼ ਹੈ ਜੀ। ਇਹ ਸੀ ਆਪਣੀ ਸਾਰੀ ਅੱਜ ਦੀ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਫੋਟੋ ਸੈਂਡ ਕਰਕੇ ਆਨਲਾਈਨ ਸੂਟ ਮੰਗਵਾ ਸਕਦੇ ਹੋ। ਆਪਣਾ ਆਨਲਾਈਨ ਕੰਮ ਆ ਜੀ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਪਸੰਦ ਆ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਬਹੁਤ ਸੋਹਣੀ ਵੈਰਾਈਟੀ ਹੈ। ਪਹਿਲਾਂ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਰੇਟ ਅਸੀਂ ਨਾਲ ਦੀ ਨਾਲ ਸ਼ੋਅ ਕਰੇ ਹੋਏ ਨੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਆਪਣੇ ਨਵੇਂ ਨਵੇਂ ਵੀਡੀਓ ਦੇਖਣ ਲਈ। ਧੰਨਵਾਦ ਜੀ।